ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਅੱਜ ਪਨੀਰੀ ਤੇ ਵੀਡੀਓ ਆਪਣੀ ਆ, ਦੇਖਿਓ ਕਿਆਰੀਆਂ ਬਣਾਈਆਂ ਪਈਆਂ ਪੂਰੀ ਰੀਝ ਨਾਲ, ਪੂਰੀ ਰੀਝ ਨਾਲ ਤਨ ਮਨ ਲਾ ਕੇ ਬੰਦੇ ਨੇ ਪੂਰੇ ਸ਼ੌਂਕ ਨਾਲ। ਬੰਦਾ ਵੀ ਤੁਹਾਨੂੰ ਦੱਸ ਦਿੰਦਾ ਜਿਹੜਾ ਵੀਡੀਓ ਬਣਾਈ ਜਾਂਦਾ, ਅਮਰੂ। ਅਮਰੂ ਨੇ ਬਣਾਈਆਂ ਕਿਆਰੀਆਂ, ਚਾਰ ਚਾਰ ਮਰਲਿਆਂ ਦੀਆਂ ਕਿਆਰੀਆਂ। ਤੇ ਗੱਲ ਕਰਦੇ ਆਂ ਵੀ ਜਿਵੇਂ ਗਰਮੀ ਟੈਂਪਰੇਚਰ ਜ਼ਿਆਦਾ ਆ, ਪਨੀਰੀ ਪਨੀਰੀਆਂ ਉੱਗਰਦੀਆਂ ਨਹੀਂ। ਬਈ ਪਨੀਰੀ ਦੇ ਨਾ ਗਰਮੀ ਨਾਲ ਵੀ ਨਹੀਂ ਉੱਗਰਦੀ, ਕਈ ਕਾਰਨ ਹੁੰਦੇ ਆ, ਜਿਵੇਂ ਆਪਾਂ ਪਾਣੀ ਪੂਣੀ ਜ਼ਿਆਦਾ ਖੜ ਗਿਆ ਜਾਂ ਬੀਜਣ 'ਚ ਮਾੜਾ ਮੋਟੀ ਕੋਈ ਗਲਤੀ ਹੋ ਗਈ, ਜਾਂ ਕਈ ਵਾਰੀ ਬੀਜ ਵੀ ਆ ਜਾਂਦਾ, ਆ ਜਾਂਦੀ ਹੈ ਪ੍ਰੋਬਲਮ। ਪਰ ਅਸੀਂ ਤੁਹਾਨੂੰ ਆਪਦੀ ਗੱਲ ਦੱਸਦੇ ਆ। ਅਸੀਂ ਹੁਣ ਕੈਮਰਾ ਇੱਧਰ ਕਰੀਏ, ਆਹ ਜਿਹੜੀ ਵੱਡੀ ਪਨੀਰੀ ਦਿਸੀ ਜਾਂਦੀ ਹੈ, ਆਹ ਦੋ ਕਿਆਰੀਆਂ ਵੱਡੀ ਪਨੀਰੀ ਦੀਆਂ, ਇਹ ਪੰਦਰਾਂ ਦਿਨਾਂ ਦੀ ਪਨੀਰੀ ਹੈ, ਪੰਦਰਾਂ ਦਿਨਾਂ ਦੀ ਪਨੀਰੀ ਹੈ ਤੇ ਦਸ ਦਿਨਾਂ ਨੂੰ ਪਨੀਰੀ ਇਹ ਲਾਉਣ ਵਾਲੀ ਹੈ। ਦਸ ਦਿਨਾਂ ਨੂੰ ਲਾਉਣ ਵਾਲੀ ਹੋ ਜੂਗੀ, ਦਸਾਂ ਬਾਰਾਂ ਦਿਨਾਂ ਨੂੰ, ਜਾਣੇ ਪੱਚੀ ਅਠਾਈ ਦਿਨਾਂ ਦੀ ਪਨੀਰੀ ਲਾਉਣ ਵਾਲੀ ਹੋ ਜੂ। ਤੇ ਪਨੀਰੀ ਹੈਗੀ ਆ ਇਹ ਆਪਣੀ ਇੱਧਰਲੇ ਵਾਹਣ 'ਚ, ਜਿਹੜਾ ਆਪਣਾ ਬਰਾੜਾਂ ਵਾਲਾ ਵਾਹਣ ਹੈ ਘੱਗਿਆਂ ਵਾਲੇ ਰੋਡ ਤੇ, ਉਸ ਵਾਹਣ 'ਚ ਹੈ ਪਨੀਰੀ। ਉਹ ਜਿਹੜੀ ਪਨੀਰੀ ਇੱਧਰ ਛੋਟੀ ਦਿਸੀ ਜਾਂਦੀ ਹੈ, ਆਹ ਛੋਟੀ ਪਨੀਰੀ ਦਿਸੀ ਜਾਂਦੀ ਹੈ, ਇਹ ਸੱਤ ਦਿਨ ਪਹਿਲਾਂ ਦੀ ਬੀਜੀ ਵੀ ਆ। ਦੇਖੋ ਕਿੰਨਾ ਸੋਹਣਾ ਜਰਮੀਨੇਸ਼ਨ ਹੈ। ਇਹ ਸੱਤ ਦਿਨ ਪਹਿਲਾਂ ਦੀ ਹੈ, ਉਹ ਪੰਦਰਾਂ ਦਿਨ ਪਹਿਲਾਂ ਦੀ ਹੈ। ਪਰ ਪਤਾ ਕੀ ਹੈ ਬਾਈ ਜੀ, ਕਈ ਕਾਰਨ ਬਣ ਜਾਂਦੇ ਆ ਜਿਹੜੀ ਪਨੀਰੀ ਨਹੀਂ ਉੱਗਰਦੀ ਜਾਂ ਵਿਰਲੀ ਉੱਗਰਦੀ ਹੈ। ਅੱਜ ਵੀ ਮੈਨੂੰ ਤਿੰਨ ਚਾਰ ਫੋਨ ਆਏ, ਬਾਈ ਯਾਰ ਪਨੀਰੀ ਨਹੀਂ ਉੱਗਰੀ, ਵਿਰਲੀ ਉੱਗਰੇ, ਇੱਕ ਕਿਆਰੀ ਉੱਗਰੇ, ਦੋ ਨਹੀਂ ਉੱਗਰੀਆਂ ਜਾਂ ਕਿਵੇਂ ਵੀ। ਸਭ ਤੋਂ ਪਹਿਲਾਂ ਤਾਂ ਡਿਪੈਂਡ ਕਰਦਾ ਵੀ ਕਿਆਰੀਆਂ ਆਪਾਂ ਪੂਰਾ ਨਾ ਜਿਹੜਾ ਜਦੋਂ ਜਿਹੜੀ ਝੋਨਾ ਜਾਂ ਕੋਈ ਵੀ ਫਸਲ ਹੈ ਬਿਜਾਈ ਤੇ ਡਿਪੈਂਡ ਕਰਦਾ ਵੀ ਆਪਣੀ ਬਿਜਾਈ ਕਿਸ ਤਰ੍ਹਾਂ ਹੋਈ ਹੈ। ਜਿਵੇਂ ਹੁਣ ਝੋਨਾ, ਝੋਨੇ ਦਾ ਜਿਹੜੀ ਝਾੜ ਤੱਕ ਲੈ ਲਓ ਤੁਸੀਂ, ਝਾੜ ਤੱਕ ਜਿਹੜਾ ਝੋਨੇ ਦਾ ਫਰਕ ਪੈਣਾ ਤਾਂ ਪਨੀਰੀ ਤੋਂ ਪੈਣਾ ਵੀ ਪਨੀਰੀ ਆਪਣੀ ਕਿਵੇਂ ਉੱਗਰੀ ਹੈ। ਮਤਲਬ ਪੂਰੀਆਂ ਸ਼ੌਂਕ ਨਾਲ ਕਿਆਰੀਆਂ ਬਣਾ ਕੇ, ਇਸ ਤਰ੍ਹਾਂ ਕਿਆਰੀਆਂ ਬਣਾ ਕੇ ਹੁਣ ਇਹਦੇ ਵਿੱਚ ਅਸੀਂ ਪਾਤੀ ਹੈ ਸੁਪਰ ਪਾਤੀ ਹੈ ਤੇ ਲੋਹਾ ਪਾਤਾ, ਸੁਪਰ ਤੇ ਲੋਹਾ ਪਾਤਾ ਇਹਦੇ 'ਚ, ਤੇ ਜਿੰਕ ਇਹਦੇ 'ਚ ਅਸੀਂ ਪਾਵਾਂਗੇ ਦਸ ਦਿਨ ਬਾਅਦ ਜਾਂ ਅਗਲੇ ਹਫਤੇ ਪਾ ਦਾਂਗੇ, ਅੱਠ ਦਿਨ ਬਾਅਦ ਜਿੰਕ ਪਾ ਦਾਂਗੇ, ਸੁਪਰ ਤੇ ਲੋਹਾ ਪਾਤਾ। ਤਿੰਨ ਕਿੱਲੋ ਮਰਲੇ ਦਾ ਬਈ ਬੀਜ ਪਾਉਣਾ। ਜਿਹੜਾ ਸਾਡਾ ਫੰਡਾ ਹੈ ਪਨੀਰੀ ਬੀਜਣ ਦਾ, ਅਸੀਂ ਬੀਜਦੇ ਆਂ ਸੁੱਕਾ ਬੀਜ ਆ ਸਾਡਾ, ਜਿਵੇਂ ਤੜਕੇ ਸਾਡੀ ਪਾਣੀ ਦੀ ਵਾਰੀ ਹੈ ਸੁਬਾਹ, ਕੱਲ੍ਹ ਨੂੰ ਸ਼ਨੀਵਾਰ ਨੂੰ ਅਸੀਂ ਇਹਦੇ 'ਚ ਛਿੱਟਾ ਮਾਰ ਕੇ ਚਾਰ ਕਿੱਲੋ ਦਾ ਛਿੱਟਾ ਮਾਰ ਕੇ, ਸੌਰੀ ਚਾਰ ਥੈਲੀਆਂ ਦਾ ਛਿੱਟਾ ਮਾਰ ਕੇ, ਚਾਰ ਮਰਲਿਆਂ ਦੀ ਕਿਆਰੀ ਹੈ, ਚਾਰ ਥੈਲੀਆਂ ਦਾ ਛਿੱਟਾ ਮਾਰ ਕੇ ਤਿੰਨ ਕਿੱਲੋ ਦੇ ਮਰਲੇ ਦੇ ਹਿਸਾਬ ਨਾਲ, ਤਾਂ ਉਹ ਹੱਥਾਂ ਵਾਲੀ ਜਿਹੜੀ ਹੁੰਦੀ ਹੈ ਘਾਹ ਰੋਲਣੀ, ਉਹ ਮਾਰ ਦੇਣੀ ਹੈ। ਉੱਪਰੋਂ ਅਸੀਂ ਪਾਣੀ ਛੱਡ ਦੇਣਾ। ਥੋੜ੍ਹਾ ਜਿਹਾ ਬੀਜ ਰੱਖ ਲੈਣਾ ਜਿੱਧਰੋਂ ਮੂੰਹੇ ਬਣਾਏ ਆ, ਤਾਂ ਮੂੰਹੇ ਵਾਲੇ ਪਾਸੇ ਜਿਵੇਂ ਕਿੱਲੋ ਬੀਜ ਰੱਖ ਲਿਆ ਜਾਂ ਦੋ ਕਿੱਲੋ ਰੱਖ ਲਿਆ, ਤਾਂ ਪਾਣੀ ਦੀਆਂ ਕਿਆਰੀਆਂ ਭਰ ਕੇ ਉੱਤੋਂ ਮੂੰਹੇ ਵਾਲੇ ਪਾਸੇ ਛਿੱਟਾ ਮਾਰ ਦੇਣਾ। ਇਸ ਤਰ੍ਹਾਂ ਅਸੀਂ ਪਨੀਰੀ ਬੀਜਦੇ ਹਾਂ। ਜਿਹੜਾ ਪਾਣੀ ਲਾਉਣਾ, ਜਿਵੇਂ ਹੁਣ ਕੱਲ੍ਹ ਨੂੰ ਅਸੀਂ ਇਹ ਬੀਜਣੀ ਹੈ ਪਨੀਰੀ, ਪਾਣੀ ਜਿਹੜਾ ਇਹਨੂੰ ਲਾਉਣਾ ਅਸੀਂ ਕੱਲ੍ਹ ਨੂੰ ਇਹਨੂੰ ਪੂਰਾ ਭਰ ਕੇ ਪਾਣੀ ਲਾਵਾਂਗੇ, ਪੂਰੀਆਂ ਫੁੱਲ ਭਰ ਕੇ ਕਿਆਰੀਆਂ ਲਾਵਾਂਗੇ। ਕੱਲ੍ਹ ਨੂੰ ਪਾਣੀ ਇਹਨੂੰ ਫੁੱਲ ਭਰ ਕੇ ਲਾਵਾਂਗੇ। ਪਰਸੋਂ ਪਰਸੋਂ ਫੇਰ ਇਹਨੂੰ ਫੁੱਲ ਭਰ ਦੇਣਾ, ਪਰਸੋਂ ਇਹਨੂੰ ਫੇਰ ਫੁੱਲ ਭਰ ਦੇਣਾ। ਉਦੋਂ ਬਾਅਦ ਅਸੀਂ ਇਹਨੂੰ ਪਾਣੀ ਨਹੀਂ ਲਾਉਣਾ। ਉਦੋਂ ਬਾਅਦ ਢੰਗੂਰ ਜਦੋਂ ਨਿਕਲਿਆ ਤਾਂ ਚੌਥੇ ਜਾਂ ਪੰਜਵੇਂ ਪੰਜਵੇਂ ਦੋ ਦਿਨ ਬਾਅਦ ਇਹਨੂੰ ਸ਼ਾਮ ਨੂੰ ਪਤਲਾ ਪਤਲਾ ਪਾਣੀ ਫੇਰ ਦੇਣਾ, ਜਿਵੇਂ ਉਹ ਪਨੀਰੀ ਨੂੰ ਫੇਰਿਆ। ਉਹ ਪਨੀਰੀ ਆ ਜਿਹੜੀ ਉਹ ਦਿਸੀ ਜਾਂਦੀ ਹੈ, ਉਹਨੂੰ ਦੋ ਪਾਣੀ ਲੱਗੇ ਆ ਤੇ ਤੀਜਾ ਪਾਣੀ ਸ਼ਾਮ ਨੂੰ ਅਸੀਂ ਪੰਜਵੇਂ ਦਿਨ ਪਤਲਾ ਪਤਲਾ ਫੇਰਤਾ ਸੀ, ਦੋ ਪਾਣੀ ਲੱਗਿਆ, ਦੇਖੋ ਕਿੰਨੀ ਸੋਹਣੀ ਉਗਰੀ। ਐਂ ਪਾਣੀ ਲਾਉਣਾ ਇਹਨੂੰ, ਠੱਲ ਕੇ ਆਪਾਂ ਪਨੀਰੀ 'ਚ ਪਾਣੀ ਨਹੀਂ ਰੱਖਣਾਗਾ। ਜਿਵੇਂ ਆਪਾਂ ਦੁਪਹਿਰੇ ਖੜਾ ਰਹਿੰਦਾ, ਭਰ ਕੇ ਖੜੀਆਂ ਰਹਿੰਦੀਆਂ, ਠੱਲ ਕੇ ਆਪਾਂ ਰੱਖ ਸਕਦੇ ਹਾਂ ਇੱਕ ਦਿਨ। ਜਿਵੇਂ ਸੁਬਾਹ ਆਪਾਂ ਪਨੀਰੀ ਬੀਜੀ ਹੈ, ਅੱਜ ਆਪਾਂ ਇਹਦੇ 'ਚ ਪਾਣੀ ਠੱਲ ਕੇ ਇੱਕ ਦਿਨ ਰੱਖ ਸਕਦੇ ਹਾਂ। ਇਹ ਨਾ ਹੋਵੇ ਉਧਰੋਂ ਆਪਣੇ ਢੰਗੂਰ ਨਿਕਲਦੇ ਹੋਣ ਤੇ ਉਧਰੋਂ ਪਨੀਰੀ ਦੇ ਵਿੱਚ ਪਾਣੀ ਖੜਾ ਹੋਵੇ ਤਾਂ ਪਨੀਰੀ ਸੜ ਜੂਗੀ, ਉਹ ਨਹੀਂ ਉੱਗਰਦੀ ਪਨੀਰੀ। ਤਾਂ ਬਾਈ ਇੰਨੀ ਕੁ ਜਾਣਕਾਰੀ ਸੀ। ਕੰਪਿਊਟਰ ਲੇਜ਼ਰ ਕਰਾਇਆ, ਕੰਪਿਊਟਰ ਕਰਾਇਆ ਲਾ ਕੇ ਇਹਦੇ 'ਚ ਪੂਰਾ ਨੱਪ ਕੇ ਕੰਪਿਊਟਰ ਕਰਾਇਆ ਲਾ ਕੇ, ਕਰੜਾ ਕਰਕੇ ਵਾਹਣ ਵੱਟਾਂ ਪਾ ਕੇ, ਜਿਵੇਂ ਤੁਹਾਨੂੰ ਦੱਸਿਆ, ਸੁੱਕੇ ਦਾ ਛਿੱਟਾ ਮਾਰ ਕੇ ਤੇ ਪਾਣੀ ਦੀਆਂ ਭਰ ਦੇਣੀਆਂ। ਇੱਕ ਦਿਨ ਜਿਵੇਂ ਕੱਲ੍ਹ ਨੂੰ ਪਾਣੀ ਦੀ ਫੁੱਲ ਭਰਤੀ, ਅਗਲੇ ਦਿਨ ਫੇਰ ਫੁੱਲ ਭਰਤੀ, ਉਦੋਂ ਬਾਅਦ ਦੋ ਦਿਨਾਂ ਬਾਅਦ ਦੋ ਦਿਨ ਛੱਡ ਕੇ ਤੀਜੇ ਦਿਨ ਸ਼ਾਮ ਨੂੰ ਪਤਲਾ ਪਤਲਾ ਪਾਣੀ ਫੇਰਤਾ ਤਾਂ ਕਿਆਰੀ ਐਵੇਂ ਉੱਗਰਦੀਆਂ ਜਿਵੇਂ ਆ ਉੱਗਰੀਆਂ ਖੜੀਆਂ ਬਾਈ, ਇਸ ਤਰ੍ਹਾਂ ਕਿਆਰੀਆਂ ਉੱਗਰਦੀਆਂ। ਜਿਹੜਾ ਆਪਣਾ ਤਜਰਬਾ ਇਹ ਆ ਪਨੀਰੀ ਦਾ, ਬਾਕੀ ਹਰੇਕ ਦਾ ਆਪਦਾ ਆਪਦਾ ਤਜਰਬਾ, ਜਿਵੇਂ ਕਿਸੇ ਨੂੰ ਠੀਕ ਲੱਗਦਾ ਉਵੇਂ ਆਪਦੇ ਹਿਸਾਬ ਨਾਲ ਬੀਜੋ, ਜਿਵੇਂ ਵਧੀਆ ਉੱਗਰਦੀ ਹੈ। ਪਰ ਸਾਡੇ ਦਾ ਇਸ ਹਿਸਾਬ ਨਾਲ ਵਧੀਆ ਉੱਗਰਦੀ ਹੈ ਜਿਵੇਂ ਤੁਹਾਨੂੰ ਦੱਸਿਆ ਹੈਗਾ। ਤੇ ਬੀਜਦੇ ਵੀ ਅਸੀਂ ਹੁੰਦੇ ਹਾਂ ਸੁਬਾਹ, ਆਹ ਜਿਹੜੀ ਪਨੀਰੀ ਸਾਰੀ ਖੜੀ ਹੈ ਸੁਬਾਹ ਬੀਜਦੇ ਹੁੰਦੇ ਹਾਂ। ਹੁਣ ਕਈ ਮੇਰੇ ਵੀਰ ਕਹਿੰਦੇ ਯਾਰ ਸ਼ਾਮ ਨੂੰ ਬੀਜੋ, ਠੰਡੇ ਹੋਏ ਬੀਜੋ। ਧਰਤੀ ਤੇ ਨਾ ਹੁਣ ਵੀ ਮੇਰਾ ਖਿਆਲ ਸੱਤ ਵੱਜਣ ਵਾਲੇ ਆ, ਪੈਰ ਨਹੀਂ ਟਿਕਦਾ, ਐਡੀ ਗਰਮ ਹੈ ਧਰਤੀ। ਹੁਣ ਇਹਦੇ ਤੇ ਬੀਜ ਆਪਾਂ ਸਿੱਟ ਤਾਂ ਇੰਨੀ ਗਰਮ ਧਰਤੀ ਤੇ ਉੱਤੋਂ ਆਪਾਂ ਪਾਣੀ ਲਾਤਾ, ਮੈਨੂੰ ਤਾਂ ਲੱਗਦਾ ਬੀਜ ਵੈਸੇ ਹੀ ਹੀਟ ਹੋ ਜਾਂਦਾ ਸ਼ਾਮ ਨੂੰ ਬੀਜੀ ਦਾ। ਸੁਬਾਹ ਧਰਤੀ ਵੀ ਠੰਡੀ ਹੋਊ, ਪਾਣੀ ਵੀ ਠੰਡਾ ਹੋਊਗਾ। ਠੀਕ ਹੈ, ਆਪਾਂ ਭਰਤੀਆਂ ਪਾਣੀ ਦੀਆਂ, ਦੁਪਹਿਰੇ ਉਸ ਪਾਣੀ ਨਾਲ ਬੀਜ ਨੂੰ ਕੁਛ ਨਹੀਂ ਆਉਂਦਾ, ਪਾਣੀ ਠੰਡਾ ਰਹਿੰਦਾ, ਸ਼ਾਮ ਹੋ ਜਾਂਦੀ ਹੈ, ਸੁੱਕ ਜਾਂਦਾ ਪਾਣੀ, ਅਗਲੇ ਦਿਨ ਫੇਰ ਪਾਣੀ ਪਾ ਦੇਣਾ। ਤਾਂ ਸਾਡਾ ਤਜਰਬਾ ਐਵੇਂ ਬੀਜਣ ਦਾ, ਅਸੀਂ ਆਏ ਸਾਲ ਹੀ ਐਵੇਂ ਬੀਜਦੇ ਹਾਂ, ਬਾਕੀ ਆਪੋ ਆਪਣੇ ਹਿਸਾਬ ਨਾਲ ਜਿਵੇਂ ਕਿਸੇ ਨੂੰ ਠੀਕ ਲੱਗਦਾ। ਇੰਨੀ ਕੁ ਜਾਣਕਾਰੀ ਸੀ। ਸਤਿ ਸ੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਦਾ।